ਸੰਦੀਪ ਸਿੰਘ ਦੇ ਉੱਤੇ ਪ੍ਰਸ਼ਾਸਨ ਵੱਲੋਂ, ਜਿਹੜਾ ਜੇਲ੍ਹ ਦਾ ਪ੍ਰਸ਼ਾਸਨ ਹੈ, ਇਹਨਾਂ ਵੱਲੋਂ ਥਰਡ ਡਿਗਰੀ ਟੌਰਚਰ ਕੀਤਾ ਗਿਆ ਵਾ। ਜਿਹੜਾ ਬਾਹਰ ਝੂਠੀਆਂ ਪਹਿਲੇ ਤੇ ਖਬਰ ਦਿਖਾਈ ਗਈ ਕਿ ਉਹਨਾਂ ਤੇ ਹਮਲਾ ਕੀਤਾ ਗਿਆ। ਗੱਲ ਇਦਾਂ ਹੈ ਕਿ ਪਹਿਲਾਂ ਉਹਨਾਂ ਨੇ ਸੰਦੀਪ ਸਿੰਘ ਤੇ ਹਮਲਾ ਕੀਤਾ। ਸੰਦੀਪ ਸਿੰਘ ਨੇ ਆਪਣੇ ਬਚਾਅ ਵਜੋਂ ਜੋ ਕਰ ਸਕਦਾ ਬੰਦਾ ਕਰਦਾ ਹੀ, ਅੰਦਰ ਇਕੱਲਾ ਬੰਦਾ ਵਾ ਤੇ ਉਹਨੂੰ ਤਿੰਨ ਚਾਰ ਬੰਦੇ ਪੈ ਜਾਓਗੇ ਤੇ ਆਪਣੇ ਬਚਾਅ ਤੇ ਬੰਦਾ ਕਰੂਗਾ ਹੀ। ਤੇ ਹੁਣ ਜੇਲ੍ਹ ਪ੍ਰਸ਼ਾਸਨ ਨੇ ਕੀ ਕੀਤਾ, ਜਦੋਂ ਸੰਦੀਪ ਸਿੰਘ ਦਾ ਬਚਾਅ ਉਹਨਾਂ ਵੱਲੋਂ ਹੋ ਗਿਆ ਵਾ, ਜਿਹੜੇ ਆਪਣੇ ਬੁੱਚੜ ਅਫਸਰ ਸੀ, ਤੇ ਜੇਲ੍ਹ ਪ੍ਰਸ਼ਾਸਨ ਨੇ ਸੰਦੀਪ ਸਿੰਘ ਨੂੰ ਇੰਨੀ ਬੁਰੀ ਤਰੀਕੇ ਟੌਰਚਰ ਕੀਤਾ, ਸੰਦੀਪ ਸਿੰਘ ਕੋਲ ਨਾ ਬੈਠਾ ਜਾ ਰਿਹਾ ਵਾ, ਨਾ ਖਲੋਇਆ ਜਾ ਰਿਹਾ। ਸਿਰ ਉਹਦਾ ਹਰ ਟਾਈਮ ਚੱਕਰ ਖਾਂਦਾ ਪਿਆ ਵਾ ਤੇ ਨਾ ਉਹਨੂੰ ਕੋਈ ਮੈਡੀਕਲ ਸੁਵਿਧਾ ਦਿੱਤੀ ਜਾ ਰਹੀ ਹੈ। ਕੋਰਟ ਦੇ ਆਰਡਰ ਵੀ ਹੋ ਚੁੱਕੇ ਨੇ, ਕੋਰਟ ਦੇ ਆਰਡਰ ਹੋ ਚੁੱਕੇ ਨੇ ਸੰਦੀਪ ਸਿੰਘ ਦਾ ਮੈਡੀਕਲ ਕਰਾਇਆ ਜਾਵੇ, ਪਰ ਇਹ ਜੇਲ੍ਹ ਪ੍ਰਸ਼ਾਸਨ ਕਿਸੇ ਦੀ ਸੁਣਨ ਦੇ ਹੱਕ ਵਿੱਚ ਨਹੀਂ ਹੈ। ਉਹ ਕਹਿੰਦਾ ਮੈਂ ਕੋਰਟ ਦੀ ਵੀ ਕੋਈ ਨਹੀਂ ਆਗਿਆ ਮੰਨੀ, ਜੋ ਕੋਰਟ ਨੇ ਕਿਹਾ ਮੈਂ ਨਹੀਂ ਮੰਨਦਾ। ਜਿਹੜਾ ਅਮਿਤ ਧਾਰੀਵਾਲ ਆ ਜੇਲ੍ਹ ਸੁਪਰਡੈਂਟ, ਇਹਨੇ ਇਹ ਸਭ ਗੱਲਾਂ ਕੀਤੀਆਂ, ਮਤਲਬ ਕਿ ਜੇਲ੍ਹ ਸਾਨੂੰ ਤੇ ਵੇਖਣ ਤੱਕ ਨਹੀਂ ਦੇ ਰਹੇ ਸੰਦੀਪ ਸਿੰਘ ਨੂੰ ਹਾਲੇ ਤੱਕ, ਕਿ ਅੱਜ ਦੇ ਨਹੀਂ 10 ਤਰੀਕ ਦੇ ਆਪਾਂ ਇੱਥੇ ਆਏ ਹੋਏ ਆ। ਇੱਕ ਵਾਰੀ ਸੰਦੀਪ ਸਿੰਘ ਦੀ ਸਾਡੀ ਇਹ ਮਤਲਬ ਝਲਕ ਨਹੀਂ ਵਿਖਾਈ ਹਜੇ ਤੱਕ। ਸੰਦੀਪ ਸਿੰਘ ਦਾ ਹਾਲ ਹੀ ਕੀ ਆ। ਆਪਾਂ ਮੈਨੂੰ ਹੁਣ ਪਹਿਲਾਂ ਜੇ ਇਹਨਾਂ ਨੇ ਕਿਹਾ ਸੰਦੀਪ ਸਿੰਘ ਠੀਕ ਹੈ, ਮੈਂ ਠੀਕ ਹੈ, ਤੁਸੀਂ ਮਿਲਾ ਦਿਓ ਫਿਰ। ਸਾਨੂੰ ਆਪਣੇ ਸੋਰਸਾਂ ਨੇ ਪਤਾ ਲੱਗਾ ਸੰਦੀਪ ਸਿੰਘ ਨੂੰ ਇਹਨਾਂ ਨੇ ਇੰਨਾ ਤਸ਼ੱਦਦ ਕੀਤਾ, ਕੋਈ ਬੈਠਾ ਵੀ ਨਹੀਂ ਜਾ ਰਿਹਾ, ਇੰਨਾ ਬੁਰਾ ਹਾਲ ਕਰਤਾ ਉਹਨਾਂ ਨੇ।
ਹਰਦੀਪ ਸਿੰਘ ਜੀ, ਤੁਸੀਂ ਕਹਿ ਰਹੇ ਸੀ ਕਿ ਇੰਟਰਵਿਊ ਤੁਹਾਡੇ ਕੋਲ ਸਬੂਤ ਨੇ ਕਿ ਇਸ ਤਰੀਕੇ ਦੇ ਥਰਡ ਡਿਗਰੀ ਟੌਰਚਰ ਕੀਤਾ।
ਪ੍ਰੋਪਰ ਮੇਰੇ ਕੋਲ ਪੁਖਤਾ ਸਬੂਤ ਨੇ, ਜਿਹੜਾ ਜੇਲ੍ਹ ਪ੍ਰਸ਼ਾਸਨ ਨੇ ਜੋ ਹਰਕਤਾਂ ਕੀਤੀਆਂ ਨੇ, ਮੇਰੇ ਕੋਲ ਪੁਖਤਾ ਸਬੂਤ ਪਏ ਨੇ।